ਮੇਰਾ ਨਾਮ ਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਤੁਹਾਡੇ ਬ੍ਰਦਰ ਨਾਲ?
ਇਹ ਮੇਰੇ ਤੋਂ ਛੋਟਾ ਹੈ, ਸਾਡੇ ਸਾਰੇ ਭਰਾ ਭਰਾ ਤੋਂ ਛੋਟਾ ਹੀ ਹੈ। ਇਹ ਮਹਾਰਾਜ ਬੜਾ ਗਰੀਬ ਸੀ, ਸਰਦਾਰਾਂ ਦੇ ਨਾਲ ਸੇਵ ਕਰਦਾ ਸੀ। ਇਹ ਇਹ ਬੰਬੀ ਤੜਕੇ ਬੰਦ ਕਰਨ ਗਿਆ ਵਾ ਤੇ ਬੰਦ ਕਰਦਿਆਂ ਇਹਦੇ ਉੱਤੇ ਲੈਂਟਰ ਡਿੱਗ ਪਿਆ ਵਾ ਤੇ ਨਾ ਇਹਦਾ ਕੋਈ ਧੀ ਆ ਤੇ ਨਾ ਇਹਦਾ ਕੋਈ ਪੁੱਤ ਆ, ਕੱਲੀ ਉਹਦੇ ਘਰ ਦੀ ਰਹਿ ਗਈ ਆ। ਉਹਨੂੰ ਕੋਈ ਚਾਹੇ ਨੌਕਰੀ ਦਵਾ ਦੇਣ ਕਿਸੇ ਸਰਕਾਰ ਦੇ ਦੇਵੇ, ਕਿਉਂਕਿ ਸਾਡੇ ਕੋਲ ਤਾਂ ਚੌਵੀ ਘੰਟੇ ਹੋਣਾ ਨਹੀਂ ਕੁਛ ਵੀ, ਤੇ ਉਹਨੂੰ ਆਪਣੇ ਉਹਦੇ ਜੋਗਾ ਮਿਲ ਜੇ, ਕੋਈ ਸਰਕਾਰ ਸਾਨੂੰ ਸਹੂਲਤ ਦੇਵੇ।
ਕੰਮ ਕਿਸੇ ਕੋਲ ਕਰਦਾ ਸੀ ਜਾਂ ਪੈਲੀ ਠੇਕੇ ਤੇ ਰੱਖੀ?
ਠੇਕੇ ਤੇ ਉਹਨੇ ਸ- ਜਿਸ ਤਰ੍ਹਾਂ ਸੇਪ ਕੀਤੀ ਹੁੰਦੀ, ਕਿਸੇ ਦੀ ਸੇਪ ਕੀਤੀ ਹੁੰਦੀ, ਉਹ ਹਿਸਾਬ ਹੀ ਰਿਹਾ ਸੀ
ਹੂੰ।
ਸਾਲ ਵਾਸਤੇ। ਤੇ ਤੜਕੇ ਬੰਬੀ ਬੰਦ ਕਰਨ ਗਿਆ, ਉਹਦੇ ਉੱਤੇ ਦੋ ਮੁੰਡੇ ਗਏ, ਇੱਕ ਬਚ ਗਿਆ ਤੇ ਇਹ ਥੱਲੇ ਆ ਗਿਆ।
ਕਿੰਨਾ ਚਿਰ ਹੋ ਗਿਆ ਸੀ ਕੰਮ ਕਰਦੇ?
ਇਹਨੂੰ ਛੇ ਸਾਲ ਹੋ ਗਿਆ।
ਹੂੰ। ਤਾਂ ਹੁਣ ਉਹਨੂੰ ਮਿਲੇ ਜਾ ਕੇ ਫਿਰ ਮਾਲਕ ਨੂੰ, ਪੈਲੀ ਵਾਲੇ ਨੂੰ? ਕੀ ਕਹਿੰਦੇ?
ਮਾਲਕ ਨੂੰ ਵੀ ਮਿਲਿਆ ਜੀ। ਮਾਲਕ ਮਾਲਕ ਤੇ ਇਹਦੇ ਤੇ ਭਰੋਸਾ ਹੀ ਬੜਾ ਕਰਦਾ ਸੀ ਤੇ ਸਾਰੀ ਜਾਇਦਾਦ ਹੀ ਇਹਦੇ ਤੇ ਸੁੱਟੀ ਸੀ ਉਹਨੇ ਤੇ।
ਜੀ।
ਹਾਂ, ਉਹਨੂੰ ਇਹ ਨਹੀਂ ਸਮਝਦਾ ਵੀ ਇਹਨੂੰ ਮੈਂ ਰੱਖਿਆ ਵਾ, ਇਹਨੂੰ ਆਪਣਾ ਬੇਟਾ ਹੀ ਸਮਝਦਾ ਸੀ ਉਹ।
ਹੂੰ। ਹੂੰ।
ਹਾਂ,
ਤਾਂ ਹੁਣ ਮਾਲਕ ਨਾਲ ਗੱਲਬਾਤ ਹੋਈ, ਮਾਲਕ ਕੀ ਕਹਿੰਦੇ ਫਿਰ?
ਮਾਲਕ ਦਾ ਵੀ ਬਿਦੋਂ ਵੱਧ ਨੁਕਸਾਨ ਹੋ ਗਿਆ, ਅੱਧੇ ਕਿੱਲੇ ਦਾ ਲੈਂਟਰ ਢੱਠ ਗਿਆ ਵਾ। ਮਾਲਕ ਦਾ ਕੋਈ ਗੁਨਾਹ ਤੇ ਮਾਲਕ ਦਾ ਵੀ ਕੋਈ ਨਹੀਂ ਗਾ, ਇਹ ਤੇ ਰੱਬ ਦੀ ਕੀਤੀ ਹੋ ਗਈ ਆ ਨਾ।
ਹੂੰ। ਹੂੰ।
ਇਹਦੇ ਕੋਈ ਮਾਲਕ ਦਵੇ, ਕੋਈ ਸਰਕਾਰ ਦਵੇ।
ਗਰੀਬ ਪਰਿਵਾਰ ਆ, ਸਰਕਾਰ ਕੋ ਕੀ ਮੰਗ ਕਰਦੇ?
ਬਿਲਕੁਲ ਇਹਦਾ ਕੋਈ ਧੀ ਨਹੀਂ, ਕੋਈ ਪੁੱਤ ਨਹੀਂ ਗਾ। ਬਾਲਿਆਂ ਦੀਆਂ ਛੱਤਾਂ ਵੇਖ ਲਓ, ਇਹਦੇ ਵਿੱਚ ਤੁਸੀਂ ਵੇਖ ਹੀ ਲਿਆ ਨਾ ਸਰ।
ਜੀ। ਸਰਕਾਰ ਕੋ ਕੀ ਮੰਗ ਕਰਦੇ ਹੋ?
ਇਹ ਕੁੜੀ ਨੂੰ ਨੌਕਰੀ ਮਿਲ ਜੇ ਕੋਈ, ਜਿਹੜੀ ਇਹਦੀ ਜ਼ਿੰਦਗੀ ਬਣੀ ਰਵੇ।
ਹੂੰ। ਹਾਂਜੀ, ਕੀ ਨਾਮ ਜੀ?
ਅ, ਮੈਂ ਜੀ ਸਨੀ ਸੋਤਾ, ਅ, ਸੇਵਾਦਾਰ ਧੂਣਾ ਸਾਹਿਬ ਟਰਸਟ ਤੋਂ, ਵਾਲਮੀਕ ਤੀਰਥ ਤੋਂ। ਅ, ਜਿਸ ਤਰ੍ਹਾਂ ਕਿ ਅੱਜ ਬਹੁਤ ਹੀ ਮਾੜੀ ਦੁਰਘਟਨਾ ਵਾ ਜਿਹੜੇ ਸਾਡੇ ਇਲਾਕੇ ਪਿੰਡ ਫਤਾਹਪੁਰ ਦੇ ਵਿੱਚ ਹੋਈ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਡਾ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਟਹਿਲ ਸਿੰਘ ਜੀ, ਅ, ਜਿਹੜਾ ਕਿ ਪੈਲੀ ਦਾ ਕੰਮ ਕਰਦਾ ਸੀ, ਪੈਲੀ ਦੇ ਕੰਮ ਕਰਕੇ ਉਹ ਘਰੋਂ ਉੱਠ ਕੇ ਬੰਬੀ ਛੱਡਣ ਗਿਆ ਸੀ ਔਰ ਰੱਬ ਨੇ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਵਾ ਉਹ ਸਾਰੇ ਵੀਰਾਂ ਨੂੰ ਪਾਇਆ ਕਿ ਬਿਲਕੁਲ ਅਸੀਂ ਜਿਹੜਾ ਉਹ ਘਾਟਾ ਵਾ ਪੂਰਾ ਕਦੀ ਵੀ ਸ- ਅ, ਸਾਡੀ ਜ਼ਿੰਦਗੀ ਦੇ ਵਿੱਚ ਉਹ ਘਾਟਾ ਪੂਰਾ ਨਹੀਂ ਹੋ ਸਕਦਾ।
ਕ- ਕਦੋਂ ਦੀ ਗੱਲ, ਕਦੋਂ ਦੀ ਹੈ ਡੈਥ, ਸਵੇਰੇ ਹੋਈ ਜਾਂ ਰਾਤ ਦੀ ਹੋਈ?
ਅ, ਨਹੀਂ, ਅੱਜ ਸਵੇਰੇ ਸਾਢੇ ਕੁ ਚਾਰ ਪੰਜ ਵਜੇ ਦੀ ਗੱਲ ਸੀ ਅਤੇ ਸਾਰੇ ਜਣੇ ਆਪਾਂ ਲੈ ਕੇ ਗਏ ਹਾਂ
ਨਹੀਂ, ਸਵੇਰੇ ਸਾਢੇ ਚਾਰ ਵਜੇ ਦੀ ਹੋਈ ਆ।
ਜੀ।
ਹੋਸਪਿਟਲ 'ਤੇ, ਜਿੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਅ, ਕਰਤੀ ਜਿਹੜੇ ਜੀ।
ਇਹ ਗਰੀਬ ਪਰਿਵਾਰ।
ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ। ਸਾਡੇ ਵੱਲੋਂ ਸੰਪਰਕ ਵੀ ਉਹਨਾਂ ਨਾਲ ਕੀਤਾ ਜਾ ਰਿਹਾ। ਸਾਡੇ ਸੈਂਟਰ ਹਲਕੇ ਦੇ M L A doctor Ajay Gupta ji, ਉਹਨਾਂ ਨਾਲ ਕਾਲਿੰਗ ਲਾਈਨ 'ਤੇ ਜੁੜਿਆ ਜਾ ਰਿਹਾ, ਪਰ ਅਜੇ ਤੱਕ ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਬਿਲਕੁਲ ਜੀ, ਬਿਲਕੁਲ, ਇਹ ਗੱਲ ਸੋਚਣ ਵਾਲੀ ਹੈ ਕਿ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਇਲਾਕੇ ਆ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦਿਖਾਇਆ ਹੋਏਗਾ ਬਿਲਕੁਲ ਕਿ ਇਹ ਜਿਹੜੇ ਉਹ ਇਲਾਕੇ ਆ ਅਜੇ ਤੱਕ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀਆਂ। ਮੇਰੇ ਸ- ਮੇਰੇ ਖਿਆਲ ਪਹਿਲਾਂ ਵੀ ਅਤੇ ਮੌਜੂਦਾ ਹੁੰਦੇ ਕਿ ਮੈਨੂੰ ਹੁਣੇ ਹੁਣੇ ਇੱਕ ਇੱਥੇ ਹੁਣ ਵੀ ਆਣ ਕੇ ਇਹੀ ਗੱਲ ਦਾ ਪਤਾ ਲੱਗਾ ਕਿ ਅਜੇ ਤੱਕ ਜਿਹੜੀ ਇਹ ਗਰੀਬ ਲੋਕਾਂ ਨੂੰ ਜਿਹੜੀ ਡੈੱਡ ਬੋਡੀ ਰੱਖਣ ਵਾਲੀ ਕੈਂਡੀ ਹੁੰਦੀ, ਅਜੇ ਤੱਕ ਉਹ ਗਰੀਬ ਲੋਕਾਂ ਨੂੰ ਪ੍ਰੋਵਾਈਡ ਨਹੀਂ ਕੀਤੀ ਗਈ। ਅਤੇ ਕਿਹੜੀ ਆਪਾਂ ਖੁਸ਼ਹਾਲ ਪੰਜਾਬ ਦੀ ਗੱਲ ਕਰਦੇ ਹਾਂ, ਕਿਹੜੀ ਆਪਾਂ? ਪਰ ਇੱਕ ਗੱਲ ਹੈਗੀ ਆ, ਅਸੀਂ ਪੰਜਾਬ ਸਰਕਾਰ ਕੋਲ ਵੀ ਇੱਕੋ ਮੰਗ ਕਰਦੇ ਹਾਂ ਕਿ ਅਸੀਂ ਉਹ ਭੈਣ ਨੂੰ ਜਿਹੜੀ ਹੈਗੀ ਆ ਵੱਧ ਚੜ੍ਹ ਕੇ ਜਿੰਨ ਜਿੰਨੇ ਜੋਗੇ ਵੀ ਅਸੀਂ ਹੋਵਾਂਗੇ, ਸਾਰੀ ਆਪਣੀ ਫੈਮਿਲੀ ਵੱਧ ਚੜ੍ਹ ਕੇ ਅਸੀਂ ਉਹਦੇ ਨਾਲ ਸੰਘਰਸ਼ ਵੀ ਕਰਾਂਗੇ। ਔਰ ਕਿਉਂਕਿ ਅੱਗੇ ਹੀ ਉਹ ਰੱਬ ਦੇ ਤਾਂ ਪਹਿਲਾਂ ਹੀ ਸਤਾਏ ਹੋਏ ਨੇ, ਨਾ ਉਹਨਾਂ ਦਾ ਕੋਈ ਬੱਚਾ ਹੈ, ਨਾ ਜੇ ਉਹ ਪਰਿਵਾਰ ਦੇ ਹ- ਘਰ ਦੇ ਹਾਲਾਤ ਤੁਸੀਂ ਦੇਖੇ ਨੇ ਕਿੰਨੇ ਬੱਤਰ ਹੋਏ ਪਏ ਨੇ ਇਸ ਟਾਈਮ। ਪਰ ਜਿਹੜਾ ਮਾੜਾ ਬੰਦਾ ਵਾ, ਨਾ ਤਾਂ ਸਰਕਾਰਾਂ ਸੁਣਦੀਆਂ, ਸਰਕਾਰਾਂ ਵੀ ਉਹਨਾਂ ਜੋਗੀਆਂ ਰਹਿ ਗਈਆਂ ਮੇਰੇ ਖਿਆਲ ਨਾਲ ਜਿਹੜੇ ਅਮੀਰ ਲੋਕ ਨੇ। ਅਤੇ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਗਰੀਬ ਲੋਕਾਂ ਦੀ ਜ਼ਰੂਰ ਸੁਣਵਾਈ ਹੈ ਜਿਹੜੀ, ਕਿਉਂਕਿ ਜਿਹੜੀ ਇਲੈਕਸ਼ਨ ਜਿਸ ਤਰ੍ਹਾਂ ਤੁਸੀਂ ਪਿੱਛੇ ਦੱਸਿਆ ਕਿ ਜਿਹੜਾ ਵੋਟਾਂ ਦਾ ਵੋਟਾਂ ਦਾ ਜਿਹੜਾ ਕਾਰਨ ਹੁੰਦਾ, ਇਹ ਗਰੀਬ ਲੋਕ ਹੀ ਪਾਉਂਦੇ ਆ, ਪਰ ਜਦੋਂ ਇਹੋ ਜਿਹਾ ਟਾਈਮ ਆ ਜਾਂਦਾ ਪਰ ਇਹ ਗਰੀਬ ਲੋਕਾਂ ਦੀ ਨਹੀਂ ਸੁਣੀ ਜਾਂਦੀ। ਬਿਲਕੁਲ ਜੀ, ਇਹ ਵੀ ਦੇਖਣ 'ਚ ਬਿਲਕੁਲ ਤੁਸੀਂ ਸੱਚ ਹੈ, ਕੋਈ ਕੋਈ ਵੀ ਸਰਕਾਰ ਹੋਵੇ ਚਾਹੇ ਜਦੋਂ ਵਾਕਿਆ ਹੀ ਇਹ ਗੱਲ ਸਨੀ ਜੀ ਤੁਹਾਡੀ ਬਿਲਕੁਲ ਚੰਗੀ ਹੈ, ਵਧੀਆ ਸਵਾਲ ਹੈ ਕਿ ਜਿਸ ਤਰ੍ਹਾਂ ਵੋਟਾਂ ਵੋਟਾਂ ਲੈਣ ਵਾਲੇ ਸਾਰੇ ਆ ਜਾਂਦੇ, ਪਰ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਕੰਮ ਹੋ ਜਾਂਦਾ ਮੇਰੇ ਖਿਆਲ ਨਾਲ ਕੋਈ ਵੀ ਇਹਨਾਂ ਦੇ ਹਾਲਾਤ ਪੁੱਛਣ ਨਹੀਂ ਆਉਂਦਾ। ਸੋ
ਅਹ ਸਨੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸਰਕਾਰ ਦੇ ਦਾਅਵਿਆਂ ਦੀ ਆ ਜਿਹੜੀ ਇੱਥੇ ਆ ਕੇ ਪੋਲ ਖੁੱਲਦੀ ਆ ਇਹੋ ਜਿਹੇ ਹਾਲਾਤਾਂ?
ਬਿਲਕੁਲ ਜੀ, ਬਿਲਕੁਲ। ਸਰਕਾਰ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਪੰਝੱਤਰ ਪੰਝੱਤਰ ਸਾਲ ਜਿਨ੍ਹਾਂ ਨੇ ਰਾਜ ਕੀਤਾ, ਤੁਸੀਂ ਪਹਿਲੇ ਦੇਖ ਸਕਦੇ ਹੋ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਅਕਾਲੀਆਂ ਦੀ ਸਰਕਾਰ ਹੋਵੇ, ਚਾਹੇ ਇਸ ਟਾਈਮ ਮੌਜੂਦਾ ਸਰਕਾਰ ਆਪਦੀ ਹੋਵੇ, ਪਰ ਇਹ ਗਰੀਬਾਂ ਦੇ ਹਾਲਾਤ ਨੇ ਜਿਹੜੇ ਤੁਸੀਂ ਅੱਜ ਵੀ ਦੇਖੋ ਕਿ ਉੱਥੇ ਬੱਤਰ ਦੇ ਬੱਤਰ ਨੇ। ਪਰ ਇੱਕ ਗੱਲ ਮੈਂ ਅੱਜ ਇੱਥੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਪਰਿਵਾਰ ਨੂੰ ਉਹ ਘਾਟਾ ਪਿਆ ਜਿਹੜਾ ਜ਼ਿੰਦਗੀ 'ਚ ਕਦੀ ਵੀ ਇਹ ਪੂਰਾ ਨਹੀਂ ਕਰ ਸਕਦੇ। ਸੋ ਅਸੀਂ ਵੀ ਹੱਥ ਜੋੜ ਕੇ ਸਾਰੇ ਜਿੰਨੇ ਵੀ ਭਰਾ ਹੈਗੇ ਆ ਪਰਿਵਾਰ ਦਾ ਬਿਲਕੁਲ ਸਾਥ ਹੈ, ਕਿਉਂਕਿ ਮੇਰੀ ਆਪਣੀ ਫੈਮਿਲੀ ਹੈ। ਮੈਂ ਇਹ ਗੱਲ ਕਹਿਣਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਸਾਡਾ ਪਰਿਵਾਰ ਦਾ ਇੱਕ ਹਿੱਸਾ ਸੀ ਜਿਹੜਾ ਸਾਡੀ ਇੱਕ ਬਾਂਹ ਕਹਿ ਸਕਦੇ ਹਾਂ ਇਹਨੂੰ, ਜਿਹੜੀ ਬਾਂਹ ਸੀ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜੀ ਸਹਾਇਤਾ ਵਾ ਪਹਿਲਾਂ ਤਾਂ ਉਹ ਕੀਤੀ ਜਾਵੇ ਅਤੇ ਇਸ ਭੈਣ ਨੂੰ ਜਿਹੜੀ ਨੌਕਰੀ ਆ ਉਹ ਅਸੀਂ ਮੰਗ ਕਰਾਂਗੇ ਕਿ ਜ਼ਰੂਰ ਉਹਦੀ ਜਿਹੜੀ ਮੰਗ ਹੈ, ਇਸ ਪਰਿਵਾਰ ਦੀ ਜਿਹੜੀ ਮੰਗ ਹੈ, ਸਾਡੀ ਮੰਗ ਹੈ, ਉਹ ਜ਼ਰੂਰ ਪੂਰੀ ਕਰਵਾਉਣ ਦੀ। ਅਸੀਂ ਐਮ ਐਲ ਏ ਸਾਹਿਬ ਕੋਲ, ਜੇ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ ਪਿਆ ਤਾਂ ਆਪਾਂ ਬਿਲਕੁਲ ਉਹਨਾਂ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਜੀ। ਸੋ ਧੰਨਵਾਦ ਸਾਰਿਆਂ ਨੂੰ, ਜੈ ਭਾਰਤ।
ਅੱਛਾ, ਮੇਰਾ ਨਾਮ ਸੁਖਬੀਰ ਸਿੰਘ।
ਕੀ ਨਾਮ ਜੀ ਤੁਹਾਡਾ? ਜੀ, ਉਹ ਕੀ ਗੱਲਬਾਤ ਹੋਈ ਜਿਹੜਾ ਲੈਂਟਰ ਡਿੱਗਿਆ, ਪਰਿਵਾਰ ਨੁਕਸਾਨ?
ਇਹ ਜੀ ਜ਼ਮੀਨ ਟਹਿਲ ਸਿੰਘ ਨੇ ਲਈ ਠੇਕੇ ਤੇ, ਤੇ ਉਹ ਵਾਹੀ ਵੂਹੀ ਕਰਦਾ ਕੰਟਰੋਲ ਸਾਰਾ ਉਹਦੇ ਕੋਲ ਹਵੇਲੀ ਤਕਰੀਬਨ ਇੱਥੇ ਹੀ, ਤੇ ਅੱਗੇ ਵੀ ਇੱਥੇ ਹੀ ਸਾਰਾ ਕੰਮ ਕਾਰੋਬਾਰ ਕਰਦੇ ਸੀਗੇ।
ਅੱਛਾ ਜੀ। ਹੂੰ
ਆ ਕੇ ਕਿਤੇ ਬੰਬੀ ਛੱਡਣ ਆਇਆ ਕਿਤੇ ਸਵੇਰੇ, ਤੇ ਉਹ ਕੁਦਰਤੀ ਉਹ ਪਰਲੀ ਸਾਈਡ ਤੇ ਬਹਿ ਗਿਆ, ਅਗਲ ਤੇ ਇੱਧਰ ਹੀ ਬਹਿੰਦੇ ਨੇ, ਤੇ ਉੱਤੇ ਸਭ ਕੁਝ ਠੀਕ ਠਾਕ, ਕੋਈ ਗੱਲਬਾਤ ਨਹੀਂ, ਤੇ ਉਹ ਕੁਦਰਤੀ ਕਿਤੇ ਉੱਤੋਂ ਲੈਂਟਰ ਜਿਹੜਾ ਸਾਰਾ ਸਾਰਾ ਡਿੱਗਾ।
ਹੂੰ ਕਿੰਨਾ ਚਿਰ ਹੋ ਗਿਆ ਸੀ ਜ਼ਮੀਨ ਠੇਕੇ ਤੇ ਲਈ ਨੂੰ?
ਇਹਨੂੰ ਹੋ ਗਿਆ ਨਾ ਕੋਈ ਛੇ ਸੱਤ ਸਾਲ ਤੇ ਹੋ ਗਏ ਨੇ।
ਉਦੋਂ ਦਾ ਹੀ ਠੇਕੇ ਤੇ ਵਾਹ ਰਹੇ ਸੀਗੇ?
ਹਾਂਜੀ ਹਾਂਜੀ, ਠੇਕੇ ਤੇ।
ਹੂੰ। ਤੇ ਇਹ ਤੁਹਾਡੇ ਅ, ਜ਼ਮੀਨ ਤੁਹਾਡੀ ਮਾਲਕੀ ਹੈ, ਤੁਹਾਡੀ ਆ?
ਹਾਂਜੀ ਹਾਂਜੀ
ਹੂੰ। ਠੇਕੇ ਤੇ ਇਹ ਵਾਹੁੰਦਾ ਸੀਗਾ?
ਹਾਂਜੀ, ਠੇਕੇ ਤੇ ਸਾਰਾ ਕੰਟਰੋਲ ਇਹਦੇ ਕੋਲ ਸੀਗਾ ਕਿ ਮਤਲਬ ਸਭ ਹਵੇਲੀ ਵਲੀ।
ਲੈਂਟਰ ਦਾ ਕਾਰਨ ਪਤਾ ਲੱਗਿਆ ਡਿੱਗਿਆ ਕਿਉਂ ਜਾਂ ਕਿੱਦਾਂ? ਤੇ ਅਚਾਨਕ?
ਲੈਂਟਰ ਚੰਗਾ ਭਲਾ, ਕੋਈ ਕੋਈ ਚੋਂਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਗਾ, ਕੋਈ ਉਹਦੀ ਤਰੇੜ ਨਹੀਂ ਹੈਗੀ।
ਹੂੰ ਹੂੰ
ਅਚਾਨਕ ਡਿੱਗ ਪਿਆ, ਪਤਾ ਨਹੀਂ ਕਿੱਦਾਂ, ਰੱਬ ਜਾਣਦਾ ਇਹਦੇ ਵਿੱਚੋਂ ਕੀ ਗੱਲ ਹੋਈ।
ਪਰਿਵਾਰ ਦਾ ਨੁਕਸਾਨ ਵੀ ਹੋਇਆ ਤਾਂ ਫਿਰ ਉਹਨਾਂ ਦਾ ਸਾਥ ਦੋਗੇ ਨਾ?
ਆਹੋ ਜੀ, ਅਸੀਂ ਨਾਲ ਹੀ ਆ, ਅਸੀਂ ਕਿੱਧਰ ਜਾਣਾ ਵਾ?
ਹੂੰ ਠੀਕ ਜੀ।
ਸਾਡਾ ਸਾਡੇ ਪਰਿਵਾਰ ਦਾ ਜੀ ਆ। ਹਾਂਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.